ਸੈਂਟਰ ਸਰਕਾਰ ਦੀ ਆਰਥਿਕ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਦੀ ਆਰਥਿਕ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਦੀ ਫਿਰਕਾ ਪ੍ਰਸਤੀ ਮੁਰਦਾਬਾਦ।
ਮੇਰਾ ਨਾਂ ਕਾਨ ਮਹਿੰਦਰ ਕੁਮਾਰ ਬੱਡੂਵਾਲ, ਮੈਂ ਸੀਟੂ ਦਾ ਜਿਲੇ ਦਾ ਜਨਰਲ ਸੈਕਟਰੀ, ਪੰਜਾਬ ਦਾ ਵਾਈਸ ਪ੍ਰਧਾਨ।
ਤੇ ਸਰ, ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਦਾ ਧਰਨਾ ਪ੍ਰਦਰਸ਼ਨ ਦੇਸ਼ ਦੀਆਂ ਦਸ ਟ੍ਰੇਡ ਯੂਨੀਅਨਾਂ, ਮੁਲਾਜ਼ਮ ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ, ਉਹਨਾਂ ਨੂੰ ਜਿਹੜੀ ਸਪੋਰਟ ਆ ਐਸਕੇਐਮ ਦੀ ਕਿਸਾਨਾਂ ਵੱਲੋਂ ਸਪੋਰਟ ਸੀ, ਕਿਉਂਕਿ ਮੋਦੀ ਦੀ ਸਰਕਾਰ ਨੇ ਮਜ਼ਦੂਰਾਂ ਦੇ ਖਿਲਾਫ ਕਾਨੂੰਨ ਕਾਨੂੰਨ ਬਣਾਏ ਆ। ਜਿਹੜੇ ਪਹਿਲੇ ਕਾਨੂੰਨ ਆ ਚੁਤਾਲੀ ਕਾਨੂੰਨ ਸੀ, ਉਹਦੇ ਵਿੱਚੋਂ ਉਨੱਤੀ ਕਾਨੂੰਨ ਮਜ਼ਦੂਰਾਂ ਦੇ ਉਹਨੂੰ ਖਾਰਜ ਕਰ ਦਿੱਤੇ, ਉਹਨੂੰ ਖਤਮ ਕਰ ਦਿੱਤਾ। ਬਾਕੀ ਕਾਨੂੰਨਾਂ ਦਾ ਚਾਰ ਲੇਬਰ ਕੋਡਾਂ ਦਾ ਇੱਕ ਕੋਡ ਬਣਾ ਦਿੱਤਾ, ਚਾਰ ਲੇਬਰ ਕੋਡ ਬਣਾ ਦਿੱਤੇ। ਉਹਦੇ ਨਾਲ ਜੇ ਉਹ ਪਾਸ ਹੋ ਗਿਆ ਚਾਰ ਲੇਬਰ ਕੋਡ, ਉਹਦੇ ਨਾਲ ਯੂਨੀਅਨ ਬਣਾਉਣ ਦਾ ਅਧਿਕਾਰ ਸਾਡਾ ਜਾਂਦਾ ਲੱਗਣਾ, ਰੈਲੀ ਤੇ ਧਰਨਾ ਲਾਉਣ ਦਾ ਸਾਡਾ ਅਧਿਕਾਰ ਜਾਂਦਾ ਲੱਗਣਾ। ਜੇ ਮੰਨ ਲਓ ਦੇਸ਼ ਦਾ ਪੂੰਜੀਪਤੀ ਜ਼ਗੀਰਦਾਰ ਸਾਨੂੰ ਤ- ਮਜ਼ਦੂਰਾਂ ਨੂੰ ਤੰਗ ਕਰਦਾ, ਪੈਸੇ ਨਹੀਂ ਦਿੰਦਾ, ਤਨਖਾਹ ਨਹੀਂ ਵਧਾਉਂਦਾ, ਉਹ ਸਾਡੇ ਸਾਰੇ ਜਿਹੜੇ ਆ ਬੈਨੀਫਿਟ, ਸਹੂਲਤ ਜਿਹੜੀ ਆ, ਉਹ ਸਾਡੀ ਸਾਰੀ ਜਾਂਦੀ ਲੱਗਣੀ ਆ। ਇਸ ਕਰਕੇ ਅਸੀਂ ਅੱਜ ਬੰਦ ਕੀਤਾ। ਮੋਦੀ ਦੀ ਸਰਕਾਰ ਨੇ ਜਿਹੜੀ ਡਿਊਟੀ ਸੀ ਅੱਠ ਘੰਟੇ, ਅਸੀਂ ਅਠਾਰਾਂ ਸੌ ਛਿਆਸੀ ਦੇ ਵਿੱਚ ਲੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਅੱਠ ਘੰਟੇ ਦੀ ਡਿਊਟੀ ਲਈ ਸੀ। ਅੱਜ ਮੋਦੀ ਦੀ ਸਰਕਾਰ ਨੇ ਅੱਠ ਤੋਂ ਬਾਰਾਂ ਘੰਟੇ ਡਿਊਟੀ ਕਰ ਦਿੱਤੀ। ਅੱਗੇ ਜਦੋਂ ਅੱਠ ਤੋਂ ਇੱਕ ਘੰਟਾ ਵੀ ਉੱਪਰ ਲੱਗਦਾ ਸੀ ਤਾਂ ਉਹਦਾ ਡਬਲ ਓਵਰਟਾਈਮ ਮਿਲਦਾ ਸੀ। ਅੱਜ ਉਹ ਡਬਲ ਓਵਰਟਾਈਮ ਸਾਨੂੰ ਨਹੀਂ ਮਿਲਣਾ, ਬਾਰਾਂ ਘੰਟੇ ਡਿਊਟੀ ਦਿਹਾੜੀ ਹੋਈ। ਇਸ ਕਰਕੇ ਮੋਦੀ ਦੀ ਸਰਕਾਰ ਨੇ ਦੇਸ਼ ਦੇ ਜਿੰਨੇ ਸਰਕਾਰੀ ਮਹਿਕਮੇ ਆ, ਦੇਸ਼ ਦੇ ਪੂੰਜੀਪਤੀਆਂ ਕੋਲ ਕੌਡੀਆਂ ਦੇ ਭਾਅ ਵੇਚ ਦਿੱਤੇ। ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਣੀ। ਇਸੇ ਤਰ੍ਹਾਂ ਸਿਹਤ ਸਹੂਲਤਾਂ ਸਾਡੇ ਕੋਲ ਉਹ ਵੀ ਜਾਂਦੀਆਂ ਲੱਗੀਆਂ, ਰੁਜ਼ਗਾਰ ਮਿਲਣਾ ਨਹੀਂ। ਮੋਦੀ ਕਹਿੰਦਾ ਸੀ ਮੇਰੀ ਸਰਕਾਰ ਬਣਾ ਦਿਓ, ਸਾਲ 'ਚ ਦੋ ਕਰੋੜ ਨੂੰ ਨੌਕਰੀ ਦਊਂਗਾ, ਕਾਲਾ ਧਨ ਇੰਨਾ ਬਾਹਰ ਪਿਆ, ਹਰ ਇੱਕ ਦੇ ਖਾਤੇ 'ਚ ਪੰਦਰਾਂ ਲੱਖ ਪਾਊਂਗਾ। ਇਹ ਗੁੰਮਰਾਹ ਕਰਕੇ ਲੋਕਾਂ ਤੋਂ ਵੋਟਾਂ ਲੈ ਕੇ ਗੱਦੀ ਤੇ ਬਹਿ ਗਿਆ। ਇਸੇ ਤਰ੍ਹਾਂ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਤੁਹਾਨੂੰ ਧਰਨੇ, ਮੁਜ਼ਾਹਰੇ, ਰੈਲੀਆਂ ਨਹੀਂ ਕਰਨੀਆਂ ਪੈਣਗੀਆਂ, ਮੇਰਾ ਸਰਕਾਰ ਆ ਲੈਣ ਦਿਓ, ਅੱਜ ਉਹੀ ਭਗਵੰਤ ਮਾਨ ਡੰਡੇ ਨਾਲ ਜਿਹੜੇ ਹੱਕ ਮੰਗਦੇ ਉਹਨਾਂ ਨੂੰ ਕੁੱਟ ਰਿਹਾ, ਜੇਲ੍ਹਾਂ ਵਿੱਚ ਸੁੱਟ ਰਿਹਾ। ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਵੀ ਗਨਮੈਨ ਲੈਣ ਦੀ ਲੋੜ ਨਹੀਂ, ਚੰਗੇ ਕੰਮ ਕਰਾਂਗੇ, ਅੱਜ ਉਹਦਾ ਪਰਿਵਾਰ ਸਣੇ ਉਹ ਦੋ ਹਜ਼ਾਰ ਬੰਦਾ ਸਿਕਿਉਰਿਟੀ ਦਾ ਲੈ ਕੇ ਘੁੰਮ ਰਿਹਾ। ਇਸੇ ਤਰ੍ਹਾਂ ਇੱਕ ਗੱਲ ਹੁਣ ਹੋਰ ਕਹੀ ਸੀ ਵੀ ਹੂਟਰਾਂ ਵਾਲੀਆਂ ਗੱਡੀਆਂ ਨਹੀਂ ਅਸੀਂ ਲਵਾਂਗੇ। ਅੱਜ ਆਲੀਸ਼ਾਨ ਗੱਡੀਆਂ 'ਚ ਘੁੰਮਦੇ ਆ ਤੇ ਹੂਟਰ ਸੜਕਾਂ ਤੇ ਧੜਾ ਧੜ ਵੱਜਦੇ ਆ। ਇਹ ਜਿਹੜੀਆਂ ਸਰਕਾਰਾਂ ਆ, ਇਹ ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨਾਂ ਦੇ ਵਿਰੋਧ 'ਚੋਂ ਆ, ਸਾਡੀਆਂ ਮਿੱਤਰ ਨਹੀਂ। ਇਸ ਕਰਕੇ ਅੱਜ ਅਸੀਂ ਬੰਦ ਕੀਤਾ। ਜੇ ਆਉਣ ਵਾਲੇ ਸਮੇਂ 'ਚ ਮੋਦੀ ਦੀ ਸਰਕਾਰ ਨੇ ਚਾਰ ਲੇਬਰ ਕੋਡ ਰੱਦ ਨਾ ਕੀਤੇ, ਬਾਰਾਂ ਘੰਟੇ ਡਿਊਟੀ ਦਾ ਕਾਨੂੰਨ ਵਾਪਸ ਨਾ ਲਿਆ ਤੇ ਮਜ਼ਦੂਰਾਂ ਦੀ ਤਨਖਾਹ ਘੱਟੋ ਘੱਟ ਦੇਸ਼ ਵਿੱਚ ਛੱਬੀ ਹਜ਼ਾਰ ਰੁਪਏ ਨਾ ਕੀਤੀ, ਤਾਂ ਜਿੰਨੇ ਠੇਕੇ ਤੇ ਰੱਖੇ ਵਰਕਰ ਆ ਉਹ ਪੱਕੇ ਨਾ ਕੀਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੰਗ ਲੜੀ ਜਾਏਗੀ।
ਦੇਸ਼ ਵਿੱਚ ਲੜੀ ਜਾਏਗੀ। ਚਾਹੇ ਅੱਜ ਇੱਕ ਦਿਨ ਦਾ ਬੰਦ ਵਾ, ਆਉਣ ਵਾਲੇ ਸਮੇਂ ਚਾਹੇ ਜਿੰਨੇ ਦਿਨ ਦਾ ਮਰਜ਼ੀ ਟ੍ਰੇਡ ਯੂਨੀਅਨ ਫੈਸਲਾ ਦੇਣਗੀਆਂ, ਕਿੰਨੇ ਦਿਨ ਦਾ ਬੰਦ ਕਰਨਾ, ਅਸੀਂ ਸਾਰੇ ਲੋਕ ਤਿਆਰ ਵਾਂ। ਚਾਹੇ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਮੋਦੀ ਨੂੰ ਗੱਦੀ ਤੇ ਨਹੀਂ ਰਹਿਣ ਦੇਵਾਂਗੇ, ਭਗਵੰਤ ਮਾਨ ਨੂੰ ਗੱਦੀ ਤੇ ਨਹੀਂ ਰਹਿਣ ਦੇਵਾਂਗੇ। ਜੋ ਇਹਨਾਂ ਨੇ ਲੋਕਾਂ ਨਾਲ ਵਾਅਦਾ ਖਿਲਾਫੀਆਂ ਕੀਤੀਆਂ, ਉਹਦੇ ਖਿਲਾਫ ਲੋਕਾਂ 'ਚ ਜਾਵਾਂਗੇ ਤੇ ਇਹਨਾਂ ਦਾ ਭਾਂਡਾ ਫੋੜਾਂਗੇ ਤੇ ਇਹਨਾਂ ਨੂੰ ਗੱਦੀ ਤੋਂ ਲਾਹਵਾਂਗੇ। ਧੰਨਵਾਦ ਜੀ।
ਤੇ ਸਰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਦਾ ਘਿਰਾਓ ਵੀ ਕੀਤਾ ਜਾਊਗਾ ਕੋਠੀ ਜਾਂ ਕੁਛ ਅੱਜ ਵੱਲੋਂ?
ਇਹ ਤਾਂ ਸਾਡੀਆਂ ਯੂਨੀਅਨਾਂ ਫੈਸਲਾ ਕਰਨਗੀਆਂ, ਜਿਹੜੀਆਂ ਦੇਸ਼ ਲੈਵਲ ਦੀਆਂ, ਸਟੇਟ ਲੈਵਲ ਦੀਆਂ, ਉਹ ਫੈਸਲੇ ਕੀਤੇ ਜਾਣਗੇ। ਅਸੀਂ ਤਾਂ ਹੁਣ ਇਹ ਚਾਹਾਂਗੇ ਕਿ ਸਤਾਈ ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਆਮ ਆਦਮੀ ਆ, ਲੋਕਾਂ ਨੂੰ ਪਤਾ ਲੱਗ ਗਿਆ ਆਮ ਆਦਮੀ ਨਹੀਂ, ਇਹ ਖਾਸ ਆਦਮੀ ਆ। ਇਹਨਾਂ ਨੇ ਮਾਈਨਿੰਗ ਦੇ ਪੈਸੇ ਹੁਣ ਇਹਨਾਂ ਦੇ ਘਰਾਂ 'ਚ ਜਾਣ ਲੱਗ ਪਏ। ਪਹਿਲਾਂ ਕਾਂਗਰਸੀ ਅਕਾਲੀਆਂ ਦੇ ਘਰਾਂ 'ਚ ਜਾਂਦੇ ਸੀ, ਹੁਣ ਇਹਨਾਂ ਦੇ ਘਰਾਂ 'ਚ ਜਾਂਦੇ ਆ। ਤੇ ਇਹ ਜਦੋਂ ਆਇਆ ਗੱਦੀ ਤੇ ਕਹਿੰਦਾ ਮੈਂ ਇੰਨੇ ਪੈਸੇ ਇਕੱਠੇ ਕਰ ਲੈਣੇ ਮਾਈਨਿੰਗ 'ਚੋਂ ਵੀ, ਹੋਰ ਜੀਐਸਟੀ 'ਚੋਂ ਵੀ, ਹੋਰ ਪਾਸੇ ਕਿੰਨੇ ਪੈਸੇ ਦੱਸੇ, ਅਸੀਂ ਪੰਜਾਬ ਦਾ ਕਰਜ਼ਾ ਮਾਈਨਸ ਕਰਾਂਗੇ। ਆ ਮਾਈਨਸ ਦਾ ਕੀ ਕਰਨਾ? ਅੱਜ ਪਚਾਸੀ ਸੌ ਕਰੋੜ ਲੈ ਲਿਆ, ਖੁਸ਼ੀਆਂ ਮਨਾ ਰਹੇ ਆ। ਤਿੰਨ ਲੱਖ ਅਠੱਤਰ ਹਜ਼ਾਰ ਕਰੋੜ ਪੰਜਾਬ ਸਿਰ ਕਰਜ਼ਾ ਚੜ੍ਹ ਗਿਆ। ਅੱਜ ਇੱਕ ਬੰਦੇ ਸਿਰ, ਪੰਜਾਬ ਦੇ ਇੱਕ ਬੰਦੇ ਤੇ ਇੱਕ ਬੱਚੇ ਤੇ ਇੱਕ ਲੱਖ ਤੋਂ ਉੱਪਰ ਦੇਣਦਾਰੀ ਆ। ਇਹ ਕਰਜ਼ਾ ਲੋਕਾਂ ਦੇ ਚੜ੍ਹਾ ਦਿੱਤਾ। ਇਹ ਸਾਡੀਆਂ ਸਰਕਾਰਾਂ ਨਹੀਂ, ਇਹ ਬੇਈਮਾਨ ਠੱਗਾਂ ਦੀਆਂ, ਪੂੰਜੀਪਤੀ ਨੇ, ਸਰਮਾਏਦਾਰ ਜ਼ਗੀਰਦਾਰਾਂ ਦੀਆਂ ਸਰਕਾਰਾਂ, ਗਰੀਬਾਂ ਦੀਆਂ ਸਰਕਾਰਾਂ ਨੇ।
ਜਿਹੜਾ ਅੱਜ ਧਰਨਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ?
ਮੈਂ ਗੁਰਬਖਸ਼ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀ ਜ਼ਿਲ੍ਹਾ ਪ੍ਰਧਾਨ, ਪੰਜਾਬ ਦੀ ਮੀਤ ਪ੍ਰਧਾਨ। ਅੱਜ ਅਸੀਂ ਇਹ ਧਰਨਾ, ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਅੱਜ ਜਿਹੜਾ ਕਿ ਹੜਤਾਲ ਦਾ ਸੱਦਾ ਸੀਗਾ, ਉਹਨੂੰ ਕਾਮਯਾਬ ਕਰਨ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਸਾਡਾ ਦਸ ਜੁਲਾਈ ਨੂੰ ਡਿਮਾਂਡ ਡੇ ਹੁੰਦਾ, ਉਹ ਵੀ ਅੱਜ ਅਸੀਂ ਮਨਾਇਆ, ਜਿਹੜਾ ਕਿ ਅਸੀਂ ਇੱਕ ਮੰਗ ਪੱਤਰ ਦੇਣਾ ਹੁੰਦਾ, ਕੇਂਦਰ ਸਰਕਾਰ ਨੂੰ ਪਹੁੰਚਾਉਣਾ ਹੁੰਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਨੇ ਵੋਟਾਂ ਤੋਂ ਪਹਿਲਾਂ ਜਲੰਧਰ ਜਦੋਂ ਸਾਨੂੰ ਮਿਲੇ ਸੀਗੇ, ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਡਾ ਮਾਣ ਭੱਤਾ ਮੈਂ ਦੁੱਗਣਾ ਕਰੂੰਗਾ। ਪਰ ਦੁੱਗਣਾ ਦਾ ਕੀ ਕਰਨਾ ਸੀ? ਜਿਹੜਾ ਸਾਡਾ ਮਾਣ ਭੱਤਾ ਸਾਨੂੰ ਪਹਿਲਾਂ ਮਿਲਦਾ ਸੀ ਸੈਂਟਰ ਤੇ ਸਟੇਟ ਦਾ, ਉਹ ਵੀ ਨਹੀਂ ਮਿਲਦਾ ਪੂਰਾ। ਉਹ ਵੀ ਕਦੇ ਸਟੇਟ ਦਾ ਮਿਲਦਾ ਤੇ ਕਦੇ ਸੈਂਟਰ ਦਾ ਮਿਲਦਾ। ਤੇ ਸਾਡੇ ਮਹਿਕਮੇ ਨੂੰ ਹਜੇ ਫੋਨ ਦਿੱਤੇ ਨਹੀਂ ਤੇ ਕੰਮ ਦਾ ਬੋਝ ਪਾਇਆ ਜਾ ਰਿਹਾ ਕਿ ਤੁਸੀਂ ਈ ਕੇ ਵਾਈ ਸੀ ਔਰ ਐਫ ਆਰ ਐਸ ਕਰੋ, ਜਿਹੜਾ ਕਿ ਉਹ ਸਾਡੇ ਭੈਣਾਂ ਦੇ ਆਪਣੇ ਫੋਨਾਂ ਤੋਂ ਜ਼ਬਰਦਸਤੀ ਕਰਵਾ ਰਹੇ ਆ। ਅਸੀਂ ਇਹ ਮੰਗ ਕਰਦੇ ਸਰਕਾਰ ਤੋਂ ਕਿ ਅਸੀਂ ਉਨਾ ਚਿਰ ਇੱਕ ਪਾਈਆ ਫੀਡ ਦੇਣ ਦੇ ਬਦਲੇ ਉਨਾ ਚਿਰ ਅਸੀਂ ਇਹ ਕੰਮ ਨਹੀਂ ਕਰਾਂਗੇ ਜਿੰਨਾ ਚਿਰ ਸਰਕਾਰ ਸਾਨੂੰ ਫੋਨ ਨਹੀਂ ਦਿੰਦੀ ਤੇ ਪੂਰਾ ਰਿਚਾਰਜ ਨਹੀਂ ਦਿੰਦੀ। ਇੱਕ ਫੋਨ ਦੇ ਵਿੱਚ ਇੱਕ ਸੌ ਛਿਆਹਠ ਰੁਪਏ ਛਿਆਹਠ ਪੈਸੇ ਮਹੀਨੇ ਦੇ ਪਵਾਉਣ ਨੂੰ ਦੇ ਰਹੀ ਹੈ ਸਰਕਾਰ, ਜਿਹੜੀ ਕਿ ਕੋਈ ਵੀ ਹਿੰਦੁਸਤਾਨ ਦੀ ਕੰਪਨੀ ਨਹੀਂ ਜਿਹੜੀ ਇੱਕ ਸੌ ਛਿਆਹਠ ਰੁਪਏ ਛਿਆਹਠ ਪੈਸੇ ਦੇ ਨਾਲ ਰਿਚਾਰਜ ਕਰੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਪੂਰਾ ਰਿਚਾਰਜ ਭੱਤਾ ਦਿੱਤਾ ਜਾਵੇ ਔਰ ਫੋਨ ਦਿੱਤੇ ਜਾਣ ਤਾਂ ਕਿ ਅਸੀਂ ਫੋਨ ਦਾ ਕੰਮ ਕਰ ਸਕੀਏ। ਔਰ ਜਿਹੜਾ ਐਫ ਆਰ ਐਸ ਔਰ ਈ ਕੇ ਵਾਈ ਸੀ ਕਰਵਾ ਰਹੇ ਆ, ਉਹ ਅਸੀਂ ਲੋਕਾਂ ਦਾ ਨਹੀਂ ਕਰਾਂਗੇ, ਕਿਉਂਕਿ ਪਾਈਆ ਫੀਡ ਦੇਣ ਦੇ ਬਦਲੇ ਲੋਕਾਂ ਦਾ ਅਸੀਂ ਘਾਣ ਨਹੀਂ ਕਰਵਾਵਾਂਗੇ, ਲੋਕਾਂ ਦੇ ਨਾਲ ਅਸੀਂ ਧੱਕਾ ਨਹੀਂ ਕਰਾਂਗੇ। ਲੋਕਾਂ ਦੇ ਨਾਲ ਠੱਗੀਆਂ ਹੋ ਰਹੀਆਂ। ਜਿਹੜਾ ਓ ਟੀ ਪੀ ਅਸੀਂ ਲੈਂਦੇ ਆ ਤੇ ਉਸੇ ਬਹਾਨੇ ਦੇ ਨਾਲ ਬਹੁਤ ਸਾਰੇ ਠੱਗ ਭੈਣਾਂ ਤੋਂ O T P ਲੈਂਦੇ ਆ ਤੇ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਜਾਂਦੇ ਲੱਗਦੇ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਤੇ ਐਫ ਆਰ ਐਸ ਔਰ ਈ ਕੇ ਵਾਈ ਸੀ ਜਿਹੜਾ ਲੋਕਾਂ ਦਾ ਕਰਨਾ, ਉਹ ਬੰਦ ਕੀਤਾ ਜਾਵੇ ਤੇ ਸਾਨੂੰ ਫੋਨ ਦਿੱਤੇ ਜਾਣ ਤਾਂ ਕਿ ਅਸੀਂ ਜਿਹੜਾ ਫੋਨਾਂ ਦਾ ਕੰਮ ਆ ਉਹ ਕਰ ਸਕੀਏ। ਜਿੰਨਾ ਚਿਰ ਸਾਡੇ ਇੱਕ ਧੂਰੀ ਬਲਾਕ ਦੇ ਵਿੱਚ ਭੈਣ ਦੀ ਮੌਤ ਹੋਈ ਆ, ਉਹ ਵੀ ਇਸੇ ਸਟ੍ਰੈਸ ਦੇ ਵਿੱਚ ਹੋਈ ਆ ਕਿ ਫੋਨ ਉਹਨਾਂ ਨੂੰ ਸੁਪਰਵਾਈਜ਼ਰ ਦਬਾਅ ਪਾ ਰਹੀ ਸੀ ਕਿ ਤੁਸੀਂ ਜਲਦੀ ਤੋਂ ਜਲਦੀ ਫੋਨ ਤੇ ਐਫ ਆਰ ਐਸ ਔਰ ਈ ਕੇ ਵਾਈ ਸੀ ਕਰੋ, ਪਰ ਉਹ ਭੈਣ ਦੇ ਕੋਲ ਆਪਣਾ ਫੋਨ ਨਹੀਂ ਸੀ ਕਿਉਂਕਿ ਉਹ ਘਰੋਂ ਬਹੁਤ ਉਹਦੇ ਹਾਲਾਤ ਮਾੜੇ ਸਨ, ਜਿਹੜਾ ਕਿ ਉਹ ਆਪਣੇ ਬੱਚੇ ਦੇ ਫੋਨ ਤੋਂ ਗਿਆਰਾਂ ਵਜੇ ਰਿਪੋਰਟ ਭੇਜਦੀ ਸੀ ਤੇ ਉਹਦੀ ਮੌਤ ਹੋ ਗਈ। ਮੀਟਿੰਗ ਦੇ ਵਿੱਚ ਬੈਠੇ ਆ, ਸੁਪਰਵਾਈਜ਼ਰ ਕਹਿ ਰਹੀ ਆ ਕਿ ਤੁਸੀਂ ਉਹਦੇ ਬੱਚੇ ਨੂੰ ਕਿ ਤੁਸੀਂ ਆ ਕੇ ਆਪਣੀ ਮੰਮੀ ਦੀ ਲਾਸ਼ ਲੈ ਜਾਓ, ਤੁਹਾਡੀ ਮਾਂ ਦੀ ਡੈਥ ਹੋ ਗਈ ਆ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹ ਉਹਨਾਂ ਦਾ ਪੋਸਟਮਾਰਟਮ ਕਰਵਾਉਂਦੇ ਜਾਂ ਉਹਨਾਂ ਦਾ ਉਹ ਐਂਬੂਲੈਂਸ ਨੂੰ ਫੋਨ ਕਰਦੇ ਕਿ ਉਹ ਲਾਸ਼ ਆਪ ਭੇਜਦੇ। ਪਰ ਸਾਡੀਆਂ ਭੈਣਾਂ ਨੇ ਇੰਨੀ ਮਤਲਬ ਕਿ ਜੱਦੋ ਜਹਿਦ ਕੀਤੀ ਕਿ ਉਸ ਦੀ ਲਾਸ਼ ਘਰੋਂ ਲਿਆ ਕੇ ਪੋਸਟਮਾਰਟਮ ਕਰਵਾ ਕੇ ਉਸ ਭੈਣ ਨੂੰ ਚਾਰ ਲੱਖ ਰੁਪਈਆ ਦਵਾਇਆ। ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਉਹਦੇ ਬੱਚੇ ਨੂੰ ਸਰਕਾਰੀ ਜੌਬ ਦਿੱਤੀ ਜਾਵੇ ਤੇ ਬਣਦਾ ਜਿੰਨਾ ਵੀ ਮੁਆਵਜ਼ਾ ਉਹ ਦਿੱਤਾ ਜਾਵੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।